ਇਸ ਬੰਦੇ ਕਰਕੇ ਚਾਈਨਾ ਇੰਡੀਆ ਨੂੰ ਆਪਣਾ ਸਭ ਤੋਂ ਵੱਡਾ ਦੁਸ਼ਮਣ ਮੰਨਦਾਗਾ। 1962 ਦੇ ਵਿੱਚ ਇਸ ਬੰਦੇ ਕਰਕੇ ਚਾਈਨਾ ਨੇ ਇੰਡੀਆ ਦੇ ਉੱਤੇ ਹਮਲਾ ਕਰ ਦਿੱਤਾ ਸੀਗਾ। 1962 ਦੇ ਵਿੱਚ ਇਸ ਬੰਦੇ ਕਰਕੇ ਦੋ ਦੇਸ਼ ਚਾਈਨਾ ਤੇ ਇੰਡੀਆ ਆਪਸ ਦੇ ਵਿੱਚ ਭਿੜ ਗਏ ਸੀਗੇ, ਜੰਗ ਲੱਗ ਗਈ ਸੀ। ਹਜ਼ਾਰਾਂ ਨੌਜਵਾਨ, ਹਜ਼ਾਰਾਂ ਫੌਜੀ ਮਾਰੇ ਗਏ ਸੀਗੇ ਸਿਰਫ ਇਸ ਬੰਦੇ ਕਰਕੇ। ਕੌਣ ਹੈ ਇਹ ਬੰਦਾ ਜਿਹੜਾ ਕਿ ਇੰਨਾ ਖਾਸ ਹੈ ਇੰਡੀਆ ਦੇ ਲਈ, ਤੇ ਕੌਣ ਹੈ ਇਹ ਬੰਦਾ ਜਿਹਦੀ ਚਾਈਨਾ ਜਿਹਦੀ ਜਾਨ ਦਾ ਵੈਰੀ ਬਣਿਆ ਪਿਆ ਹੈਗਾ, ਜਿਹਨੂੰ ਮਾਰਨਾ ਚਾਹੁੰਦਾਗਾ? ਅਸਲ ਦੇ ਵਿੱਚ ਕੀ ਕਹਾਣੀ ਹੈ ਇਹਨਾਂ ਦੀ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਰਿਕੁਐਸਟ ਹੈ ਕਿ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਅਗਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸਲ ਦੇ ਵਿੱਚ ਕਹਾਣੀ ਸ਼ੁਰੂ ਹੁੰਦੀ ਹੈ ਤਿੱਬਤ ਤੋਂ। ਕਿਸੇ ਟਾਈਮ ਤਿੱਬਤ ਬਹੁਤ ਵੱਡਾ ਸਾਮਰਾਜਿਆ ਸੀਗਾ। ਤਿੱਬਤ ਨੇ ਅੱਧਾ ਜਿਹੜਾ ਅੱਜ ਦੀ ਡੇਟ ਦਾ ਚਾਈਨਾ ਗਾ, ਅੱਧਾ ਚਾਈਨਾ ਦੇ ਉੱਤੇ ਵੀ ਕਬਜ਼ਾ ਕੀਤਾ ਹੋਇਆ ਸੀਗਾ। ਜਿਹੜੇ ਤਿੱਬਤ ਦੀ ਆਰਮੀ ਸੀ, ਬੜੀ ਖੂੰਖਾਰ ਆਰਮੀ ਸੀ, ਲੋਕ ਸੀ ਬੜੇ ਹਰਖੀਲੇ ਸੀਗੇ, ਜਿੱਧਰ ਵੀ ਮੂੰਹ ਕਰ ਲੈਂਦੇ ਸੀਗੇ ਹਰੀ ਸਿੰਘ ਨਲੂਆ ਜੀ ਵਾਂਗੂ, ਬਸ ਉਹ ਜਿੱਤ ਕੇ ਵਾਪਸ ਮੁੜਦੇ ਹੁੰਦੇ ਸੀਗੇ, ਖਾਲੀ ਹੱਥ ਮੁੜਦੇ ਨਹੀਂ ਸੀਗੇ। ਤੇ ਇਹਨਾਂ ਨੇ ਨੇਪਾਲ ਨੂੰ ਵੀ ਆਪਣੇ ਅੰਡਰ ਕਰ ਰੱਖਿਆ ਸੀ ਤੇ ਚਾਈਨਾ ਤੇ ਰਾਜ ਕਰਕੇ ਚਾਈਨਾ ਦੇ ਲੋਕਾਂ ਤੋਂ ਟੈਕਸ ਵਸੂਲ ਕਰਦੇ ਸੀਗੇ। ਤਾਂ ਹੌਲੀ ਹੌਲੀ ਇੱਕ ਇਹੋ ਜਿਹਾ ਟਾਈਮ ਆਉਂਦਾਗਾ ਕਿ ਤਿੱਬਤ ਦੇ ਵਿੱਚ ਬੁੱਧ ਧਰਮ ਦੀ ਐਂਟਰੀ ਹੁੰਦੀ ਆ। ਅਲੱਗ-ਅਲੱਗ ਬੁੱਕਸ ਦੇ ਵਿੱਚ, ਕਿਸੇ ਬੁੱਕ ਦੇ ਵਿੱਚ ਰੈਫਰੈਂਸ ਆ ਕਿ 7ਵੀਂ ਸੈਂਚੁਰੀ ਦੇ ਵਿੱਚ ਬੁੱਧ ਧਰਮ ਤਿੱਬਤ ਦੇ ਵਿੱਚ ਗਿਆ, ਕਿਸੇ 'ਚ ਲਿਖਿਆ ਕਿ ਦੂਜੀ, ਕਿਸੇ 'ਚ ਲਿਖਿਆ ਕਿ ਚੌਥੀ, ਜ਼ਿਆਦਾ ਚੌਥੀ ਦੇ ਵਿੱਚ ਲਿਖਿਆ ਹੋਇਆ ਸੀ, ਤਾਂ ਮੈਂ 4th sanctuary ਦਾ ਰੈਫਰੈਂਸ ਲੈ ਕੇ ਚੱਲਦਾ ਗਾ। ਤੇ ਜਦੋਂ ਚੌਥੀ ਸ਼ਤਾਬਦੀ ਵਿੱਚ, 4th sanctuary ਦੇ ਵਿੱਚ ਬੁੱਧ ਧਰਮ ਤਿੱਬਤ ਦੇ ਵਿੱਚ ਜਾਂਦਾ ਗਾ, ਤਾਂ ਤਿੱਬਤ ਦੇ ਲੋਕਾਂ ਦੇ ਉੱਤੇ ਇੰਨਾ ਇਨਫਲੂਐਂਸ ਹੁੰਦਾ ਗਾ ਕਿ ਹੌਲੀ ਹੌਲੀ 1244 ਆਉਂਦੇ ਆਉਂਦੇ ਜਿਹੜੇ ਤਿੱਬਤ ਦੀ ਆਰਮੀ ਸੀਗੀ ਬੜੀ ਸ਼ਾਂਤਮਈ ਹੋ ਜਾਂਦੀ ਆ, ਹਥਿਆਰ ਸੁੱਟ ਦਿੰਦੇ ਨੇਗੇ। ਜਿਹੜੇ ਕਿ ਤਿੱਬਤ ਦੇ ਲੋਕ ਸੋਚਦੇ ਸੀਗੇ ਵੀ ਅਸੀਂ ਸਾਮਰਾਜ ਆਪਣਾ ਵੱਡਾ ਕਰੀਏ, ਜਿਹੜੇ ਨਾਲ ਦੇ ਰਾਜੇ ਨੇ ਉਹਨਾਂ ਨੂੰ ਹਰਾ ਕੇ ਉਹਨਾਂ ਦਾ ਰਾਜ ਹੜੱਪ ਲਈਏ, ਵਿੱਚ ਮਿਲਾ ਲਈਏ, ਜ਼ਮੀਨਾਂ ਜਾਇਦਾਦਾਂ ਬਣਾਈ ਚੱਲੀਏ, ਬਣਾਈ ਚੱਲੀਏ, ਉਹ ਸਾਰੇ ਆਮ ਜਿਹੀ ਜ਼ਿੰਦਗੀ ਬਤੀਤ ਕਰਨ ਲੱਗ ਜਾਂਦੇ ਨੇਗੇ। ਕਿਸੇ ਨੂੰ ਓਏ ਤੋਂ ਬਿਨਾਂ ਗੱਲ ਕਰਨੋਂ ਹਟ ਜਾਂਦੇ ਨੇਗੇ ਤੇ ਬੜਾ ਪਿਆਰ ਨਾਲ ਰਿਸਪੈਕਟ ਦੇ ਕੇ ਗੱਲ ਕਰਨ ਲੱਗ ਜਾਂਦੇ ਨੇਗੇ। ਤੇ ਇਸੇ ਕਰਕੇ ਮਤਲਬ ਉਹਨਾਂ ਦੇ ਉੱਤੇ ਬੁੱਧ ਧਰਮ ਦਾ ਬੜਾ ਇਨਫਲੂਐਂਸ ਹੁੰਦਾ ਗਾ, ਸਾਰੇ ਬੁੱਧ ਧਰਮ ਨੂੰ ਮੰਨਣ ਲੱਗ ਜਾਂਦੇ ਨੇਗੇ। ਤੇ ਤਾਂ ਕਰਕੇ ਉਹ ਜਿਹੜਾ ਉਹਨਾਂ ਦਾ ਅਗਰੈਸਿਵ ਮੋਡ ਸੀਗਾ ਉਹ ਹਟ ਜਾਂਦਾ ਗਾ, ਤਾਂ ਉਹ ਅਧਿਆਤਮਿਕ ਹੋ ਜਾਂਦੇ ਨੇਗੇ। ਤੇ ਜਿਹੜੇ ਉਹਨਾਂ ਦੇ ਬਾਹਰ ਅੰਦਰ ਜਿਹੜੇ ਆਂਢੀ ਗੁਆਂਢੀ ਰਾਜ ਸੀਗੇ, ਕਿੰਗਡਮ ਸੀਗੇ, ਉਹਨਾਂ ਦੇ ਨਾਲ ਵੀ ਜਿਹੜੀ ਉਹਨਾਂ ਦੀ ਪਹਿਲਾਂ ਤਲਖੀ ਚੱਲਦੀ ਰਹਿੰਦੀ ਹੁੰਦੀ ਸੀ, ਲੜਾਈ ਮਾੜੀ ਮੋਟੀ ਭਾਲਦੀ ਰਹਿੰਦੇ ਹੁੰਦੀ ਸੀ, ਤਾਂ ਲੜਾਈ ਵੀ ਸਾਡੇ ਨਾਲ ਮਾੜਾ ਹੈ, ਲੜਨਾ ਸਤੰਨਣਾ ਬਹਾਨਾ ਲੈ ਕੇ ਲੜ ਕੇ ਜੰਗ ਕਰੀਏ ਤੇ ਜੰਗ ਜਿੱਤ ਕੇ ਅਸੀਂ ਇਹਨਾਂ ਦਾ ਸਾਮਰਾਜ ਹੜੱਪ ਲਈਏ। ਉਹ ਬੜਾ ਅਧਿਆਤਮਿਕ ਰਿਸ਼ਤੇ ਬਣ ਜਾਂਦੇ ਨੇਗੇ ਬਾਕੀ ਰਾਜਿਆਂ ਦੇ ਨਾਲ ਵੀ। ਤੇ 1244 ਦੇ ਵਿੱਚ ਮੰਗੋਲੀਅਨਸ ਆਉਂਦੇ ਨੇਗੇ, ਉਹ ਤਿੱਬਤ ਦੇ ਉੱਤੇ ਕਬਜ਼ਾ ਕਰ ਲੈਂਦੇ ਨੇਗੇ। ਤਿੱਬਤ ਨੂੰ ਜਿਹੜੇ ਹੁਣ ਆਰਮੀ ਸੀਗੀ, ਕਾਮ ਸੀਗੇ, ਲੋਕ ਲੜਨ ਵਾਲੇ ਹੈ ਹੀ ਨਹੀਂ ਸੀਗੇ, ਤਾਂ ਇਹਨਾਂ ਦੇ ਉੱਤੇ ਕਬਜ਼ਾ ਕਰ ਲੈਂਦੇ ਨੇ। ਕਬਜ਼ਾ ਕਰਨ ਤੋਂ ਬਾਅਦ ਇਹਨਾਂ ਦਾ ਕਬਜ਼ਾ ਚੱਲਦਾ ਗਾ। 1391 ਦੇ ਵਿੱਚ ਦਲਾਈ ਲਾਮਾ ਦਾ ਜਨਮ ਹੁੰਦਾ ਗਾ। ਅਸਲ ਦੇ ਵਿੱਚ ਇਹ ਸ਼ਬਦ ਤੁਸੀਂ ਪਹਿਲਾਂ ਵੀ ਸੁਣਿਆ ਹੋਊਗਾ, ਦਲਾਈ ਲਾਮਾ।
ਦਲਾਈ ਲਾਮਾ ਕਿਸੇ ਬੰਦੇ ਦਾ ਨਾਮ ਨਹੀਂ ਹੈਗਾ, ਇਹ ਪਦਵੀ ਦਾ ਨਾਮ ਆ। ਜਿਵੇਂ ਮੰਦਿਰ ਦੇ ਵਿੱਚ ਪੰਡਤ ਹੁੰਦਾ ਗਾ, ਜਿਵੇਂ ਮਸਜਿਦ ਦੇ ਵਿੱਚ ਜਾਂ ਮਸਜਿਦ ਦੇ ਵਿੱਚ ਮੌਲਵੀ ਹੁੰਦੇ ਆ, ਕਾਜੀ ਹੁੰਦੇ ਹੈਗੇ, ਉਵੇਂ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਵੇਂ ਗ੍ਰੰਥੀ ਸਿੰਘ ਹੁੰਦੇ ਹੈਗੇ, ਬਿਲਕੁਲ ਉਵੇਂ ਹੀ ਇਹ ਇੱਕ ਪਦਵੀ ਆ। ਤੇ ਜਿਹੜੇ ਦਲਾਈ ਲਾਮਾ ਹੁੰਦਾ ਗਾ, ਜਿਹਨੂੰ ਇਹ ਪਦਵੀ ਮਿਲੀ ਹੁੰਦੀ ਹੈਗੀ, ਉਹ ਬੁੱਧ ਧਰਮ ਦਾ ਸਭ ਤੋਂ ਵੱਡਾ ਗੁਰੂ ਮੰਨਿਆ ਜਾਂਦਾ ਗਾ ਮੌਕੇ ਦਾ। ਤੇ ਪਹਿਲੇ ਦਲਾਈ ਲਾਮਾ ਦਾ 1391 ਦੇ ਵਿੱਚ ਜਨਮ ਹੁੰਦਾ ਗਾ। ਇਸ ਤੋਂ ਬਾਅਦ ਉਹ ਆਪਣਾ ਇੱਕ ਟਾਈਪ ਦਾ ਸਾਮਰਾਜਯ ਬਣਾਉਂਦੇ ਨੇਗੇ ਤੇ ਸਾਮਰਾਜਯ ਬਣਾ ਕੇ ਜਿਹੜਾ ਤਿੱਬਤ ਆ, ਤਿੱਬਤ ਦੇ ਵਿੱਚੋਂ ਜਿਹੜੇ ਮੰਗੋਲੀਅਨਸ ਨੇ ਉਹਨਾਂ ਨੂੰ ਕੱਢ ਦਿੰਦੇ ਨੇਗੇ। ਮੰਗੋਲੀਅਨਸ ਉਹਨਾਂ ਨੂੰ ਉੱਥੋਂ ਭਜਾ ਦਿੰਦੇ ਨੇਗੇ। ਉਹਨਾਂ ਦਾ ਜਿਹੜਾ ਚਾਈਨਾ ਦੇ ਉੱਤੇ ਕਬਜ਼ਾ ਸੀਗਾ, ਉਹ ਤਾਂ ਮੰਗੋਲੀਅਨਸ ਦੇ ਅੰਡਰ ਹੀ ਰਹਿੰਦਾ ਗਾ, ਪਰ ਜਿਹੜਾ ਹੁਣ ਦਾ ਤਿੱਬਤ ਆ, ਐਡਾ ਕੁ ਤਿੱਬਤ ਰਹਿ ਜਾਂਦਾ ਹੁੰਦਾ ਗਾ ਵੀ ਆਪਣਾ ਇੱਕ ਛੋਟਾ ਜਿਹਾ ਸਾਮਰਾਜਯ ਕ੍ਰੀਏਟ ਕਰ ਲੈਂਦੇ ਨੇ। ਜਿਵੇਂ ਪਹਿਲਾਂ ਉੱਠ ਕੇ ਹੌਲੀ ਹੌਲੀ ਉਹਨਾਂ ਨੇ ਚਾਈਨਾ 'ਤੇ ਕਬਜ਼ਾ ਕੀਤਾ ਸੀਗਾ, ਜਿਹੜਾ ਇਹਨਾਂ ਦਾ ਪੁਰਾਣਾ ਦੇਸ਼ ਸੀਗਾ ਉਸੇ ਨੂੰ ਆਪਣਾ ਬਣਾ ਕੇ ਰੱਖਦੇ ਨੇ ਵੀ ਆਪਾਂ ਕੀ ਲੈਣਾ ਬਾਕੀਆਂ ਤੋਂ, ਅਸੀਂ ਆਪਣਾ ਬਣਾ ਕੇ ਰੱਖੀਏ। ਤੇ ਦਲਾਈ ਲਾਮਾ ਦੀ ਜਿਹੜੀ ਗੱਦੀ ਆ, ਇਹ ਗਾਹਾਂ ਦੀ ਗਾਹਾਂ ਪਾਸ ਆਉਣ ਹੁੰਦੀ ਰਹਿੰਦੀ ਹੈਗੀ ਤੇ ਹੌਲੀ ਹੌਲੀ ਆਉਂਦਾ ਗਾ 1933। 1933 ਦੇ ਵਿੱਚ 13ਵੇਂ ਦਲਾਈ ਲਾਮਾ ਦੀ ਮੌਤ ਹੋ ਜਾਂਦੀ ਆ। ਇਸ ਤੋਂ ਬਾਅਦ ਹੁਣ 14ਵਾਂ ਜਿਹੜਾ ਦਲਾਈ ਲਾਮਾ ਸੀਗਾ, ਉਹਦੀ ਭਾਲ ਸ਼ੁਰੂ ਹੋ ਜਾਂਦੀ ਹੈਗੀ। ਅਸਲ ਦੇ ਵਿੱਚ ਇਹਨਾਂ ਦਾ ਮੰਨਣਾ ਗਾ ਬੁੱਧ ਧਰਮ ਦੇ ਵਿੱਚ ਜਿਹੜੇ ਦਲਾਈ ਲਾਮਾ ਨੇ ਵੀ ਜਿਹੜੇ ਪਿਛਲੇ ਦਲਾਈ ਲਾਮਾ ਨੇ ਉਹਨਾਂ ਦੀ ਮੌਤ ਹੋ ਗਈ, ਮੌਤ ਹੋਣ ਤੋਂ ਬਾਅਦ ਉਹਨਾਂ ਦੀ ਆਤਮਾ ਨਵੇਂ ਸਰੀਰ 'ਚ ਵੜ ਜਾਂਦੀ ਹੈਗੀ, ਮਤਲਬ ਕਿ ਦੁਬਾਰਾ ਜਨਮ ਹੁੰਦਾ ਉਹਨਾਂ ਦਾ। ਤਾਂ ਹੁਣ ਇਹਨੂੰ ਲੱਭਦੇ ਕਿਵੇਂ ਨੇ ਵੀ ਕਿੱਥੇ ਜਨਮ ਹੋਇਆ ਹੈਗਾ, ਕਦੋਂ ਹੋਇਆ ਹੈਗਾ? ਤਾਂ ਇਹਨਾਂ ਦੇ ਦਲਾਈ ਲਾਮਾ ਤੋਂ ਸੈਕਿੰਡ ਪੋਸਟ ਹੁੰਦੀ ਹੈ ਜਿਹੜੀ, ਉਹ ਪੰਚੀਨਾਮਾ ਹੁੰਦੀ ਹੈਗੀ। ਪੰਚੀਨਾਮਾ ਉਹਨਾਂ ਨੂੰ ਵੀ ਐ ਮੰਨ ਕੇ ਚਲੋ ਵੀ ਰੱਬ ਦੇ ਦੇਵਤੇ ਮੰਨਿਆ ਜਾਂਦਾ ਗਾ, ਵੀ ਇਹ ਰੱਬ ਦੇ ਨਾਲ ਰਹਿਣ ਵਾਲੇ ਬੰਦੇ ਨੇ, ਗਿਆਨ ਦਾ ਸਾਗਰ ਹੁੰਦੇ ਨੇ, ਉਹ ਬੜਾ ਇੰਟੈਲੀਜੈਂਟ ਹੁੰਦੇ ਨੇਗੇ। ਤੇ ਉਹ ਵੀ ਇੱਕ ਜਿਵੇਂ ਦਲਾਈ ਲਾਮਾ ਪੋਸਟ ਆ, ਉੱਥੇ ਵੀ ਇੱਕ ਬੰਦਾ ਬੈਠਦਾ, ਉਵੇਂ ਹੀ ਪੰਚੀਨਾਮਾ ਦਾ ਵੀ ਇੱਕ ਬੰਦਾ ਹੁੰਦਾ ਜਿਹੜਾ ਕਿ ਨੌਵਾਂ ਹੁੰਦਾ ਗਾ ਆਪਣੇ ਵੰਸ਼ ਦੇ ਵਿੱਚ। ਤੇ ਜਦੋਂ ਉਹਨੂੰ ਸੁਪਨਾ ਆਉਂਦਾ ਰਾਤ ਨੂੰ, ਸੁਪਨੇ ਦੇ ਜਿਹੜੇ ਹਿੰਟ ਮਿਲੇ ਹੁੰਦੇ ਨੇ ਸੁਪਨੇ ਦੇ ਵਿੱਚ, ਉਹਨਾਂ ਨੂੰ ਜੋੜ ਕੇ ਇੱਕ ਰਿਸਰਚ ਟੀਮ ਬਣਾਈ ਜਾਂਦੀ ਆ। ਪ੍ਰੋਪਰ ਰਿਸਰਚ ਟੀਮ ਬਣਾ ਕੇ ਲੱਭਣ ਲੱਗ ਜਾਂਦੇ ਨੇਗੇ ਨਵੇਂ ਦਲਾਈ ਲਾਮਾ ਨੂੰ। ਨਵੇਂ ਦਲਾਈ ਲਾਮਾ ਦੀ ਜਦੋਂ ਭਾਲ ਸਟਾਰਟ ਹੋ ਜਾਂਦੀ ਹੈਗੀ, ਹੁਣ ਦਲਾਈ ਲਾਮਾ ਬਹੁਤ ਟਾਈਮ ਤੱਕ ਲੱਭਦੇ ਰਹਿੰਦੇ ਨੇ, ਕਈ ਸਾਲ ਤੱਕ ਉਹਨਾਂ ਨੂੰ ਨਹੀਂ ਮਿਲਦੇ ਹੈਗੇ ਦਲਾਈ ਲਾਮਾ। ਫਿਰ ਉਹ ਇੱਕ ਪਿੰਡ ਦੇ ਵਿੱਚ ਪਹੁੰਚਦੇ ਨੇਗੇ। ਪਿੰਡ ਦਾ ਨਾਮ ਸੁਪਨੇ ਦੇ ਵਿੱਚ ਆਇਆ ਸੀਗਾ, ਉਹ ਕੁਛ ਨਾਲ ਮੈਚ ਕਰਦੇ ਨੇ, ਕਿਉਂਕਿ ਪਿੰਡ ਬੜਾ ਰਿਮੋਟ ਏਰੀਆ ਦੇ ਵਿੱਚ ਸੀਗਾ, ਬਹੁਤ ਸ਼ਹਿਰ ਤੋਂ ਬਹੁਤ ਦੂਰ ਪਹਾੜੀਆਂ ਦੇ ਉੱਤੇ ਪਿੰਡ ਸੀਗਾ, ਤਾਂ ਕਰਕੇ ਲੋਕ ਨਹੀਂ ਜਾਣਦੇ ਸੀ ਵੀ ਇੱਦਾਂ ਦਾ ਪਿੰਡ ਕੋਈ ਐਗਜ਼ਿਸਟ ਵੀ ਕਰਦਾ ਗਾ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇੱਕ ਬੱਚਾ ਗਾ, ਬੱਚੇ ਕੋਲ ਜਾਂਦੇ ਨੇਗੇ, ਤਾਂ ਉਹਨਾਂ ਦੇ ਮਨ ਨੂੰ ਫੀਲ ਹੋਣ ਲੱਗ ਜਾਂਦਾ ਵੀ ਇਹੀ ਦਲਾਈ ਲਾਮਾ ਨੇਗੇ। ਤਾਂ ਇੱਕ ਟ੍ਰੈਡੀਸ਼ਨ ਟੈਸਟ ਹੁੰਦਾ ਗਾ ਵੀ ਲੱਭਣ ਵਾਸਤੇ, ਵੀ ਇਹੀ ਦਲਾਈ ਲਾਮਾ ਪੱਕਾ ਕਰਨ ਵਾਸਤੇ। ਤਾਂ ਬੱਚੇ ਨੂੰ ਇੱਕ ਗੱਦੀ 'ਤੇ ਬਿਠਾਇਆ ਜਾਂਦਾ ਗਾ, ਨਵੇਂ ਕੱਪੜੇ ਪਾ ਕੇ, ਦਲਾਈ ਲਾਮਾ ਵਾਲੇ ਕੱਪੜੇ ਪਾ ਕੇ, ਪ੍ਰੋਪਰ ਮੁਕਟ ਮੁਕਟ ਜਿਹਾ ਲਾ ਕੇ, ਤੇ ਇਦੋਂ ਬਾਅਦ ਉਹਦੇ ਮੂਹਰੇ ਸੋਟੀਆਂ ਰੱਖ ਦਿੱਤੀਆਂ ਜਾਂਦੀਆਂ ਨੇਗੀਆਂ। ਤਾਂ ਬੱਚਾ ਕੀ ਕਰਦਾ, ਇੱਕ ਸੋਟੀ ਚੱਕਦਾ, ਉਹਨੂੰ ਦੇਖਦਾ, ਵਗਾ ਕੇ ਮਾਰਦਾ ਗਾ। ਤਾਂ ਦੂਸਰੀ ਸੋਟੀ ਚੱਕਦਾ ਗਾ, ਉਹਨੂੰ ਵਧੀਆ ਲੱਗਦੀ, ਉਹਨੂੰ ਸੀਨੇ ਨਾਲ ਲਾ ਲੈਂਦਾ। ਅਸਲ ਦੇ ਵਿੱਚ ਉਹ ਸੋਟੀ ਹੁੰਦੀ ਹੈਗੀ 13ਵੇਂ ਦਲਾਈ ਲਾਮਾ ਦੀ।
13ਵੇਂ ਦਲਾਈ ਲਾਮਾ ਦੀ ਸੋਟੀ ਹੁੰਦੀ ਆ। ਮਤਲਬ ਕਿ ਜਿਹੜਾ ਵੀ ਦਲਾਈ ਲਾਮਾ ਹੁੰਦਾਗਾ, ਨਵਾਂ ਦਲਾਈ ਲਾਮਾ ਜੋ ਲੱਭਣ ਜਾਂਦੇ ਨੇਗੇ, ਤਾਂ ਉਹ ਪਿਛਲੇ ਦਲਾਈ ਲਾਮਾ ਦੀ ਸੋਟੀ ਨੂੰ ਜਿਹੜਾ ਚੂਜ਼ ਕਰ ਲੈਂਦਾਗਾ, ਉਹ ਦਲਾਈ ਲਾਮਾ ਅਗਲਾ ਮੰਨਿਆ ਜਾਂਦਾਗਾ। ਇਹ ਤੋਂ ਬਾਅਦ ਹੋਰ ਵੀ ਕਈ ਟੈਸਟ ਹੁੰਦੇ ਨੇਗੇ, ਉਹ ਸਾਰਿਆਂ ਦੇ ਵਿੱਚ ਦਲਾਈ ਲਾਮਾ ਪਾਸ ਕਰ ਜਾਂਦਾਗਾ। ਇੱਕ ਪਾਸੇ ਤਾਂ ਹੁਣ ਦਲਾਈ ਲਾਮਾ ਆਪਣੀ ਪੜ੍ਹਾਈ ਪੂਰੀ ਕਰ ਰਿਹਾ ਸੀਗਾ, ਮਤਲਬ ਕਿ ਪੂਰਾ ਮਹਿਲ ਦੇ ਵਿੱਚ ਇੱਕ ਤਰ੍ਹਾਂ ਦਾ ਰਾਜਾ ਹੀ ਸੀਗਾ ਤੇ ਆਪਣੀ ਪੜ੍ਹਾਈ ਪੂਰੀ ਕਰ ਰਿਹਾ ਸੀਗਾ, ਸਾਰਾ ਸਿਸਟਮ ਚੱਲ ਰਿਹਾ, ਸਿੱਖ ਰਿਹਾ ਸੀਗਾ ਬੁੱਧਿਜ਼ਮ ਬਾਰੇ। ਤੇ ਦੂਸਰੇ ਪਾਸੇ ਚਾਈਨਾ ਦੇ ਵਿੱਚ ਦੋ ਪਾਰਟੀ ਸੀ, ਇੱਕ ਕਮਿਊਨਿਸਟ ਪਾਰਟੀ ਸੀ, ਇੱਕ ਹੋਰ ਪਾਰਟੀ ਸੀ। ਉਹ ਚਾਈਨਾ ਦੇ ਕਬਜ਼ੇ ਵਾਸਤੇ ਲੜ ਰਹੇ ਸੀ ਆਪਸ ਦੇ ਵਿੱਚ, ਤੇ ਉਹਨਾਂ ਦੇ ਵਿੱਚ ਕਮਿਊਨਿਸਟ ਪਾਰਟੀ ਸੀ ਜਿਹੜੀ, ਉਹ ਬਾਜੀ ਮਾਰ ਜਾਂਦੀ ਆ, ਮਾਓ ਦੀ ਪਾਰਟੀ ਜਿਹੜੀ ਸੀਗੀ। ਹੁਣ ਮਾਓ ਸੀਗਾ ਜਿਹੜਾ, ਉਹ ਜਦੋਂ ਚੇਅਰਮੈਨ ਬਣ ਜਾਂਦਾ ਗਾ ਤੇ ਹੈੱਡ ਆਫ ਸਟੇਟ ਵੀ ਬਣ ਜਾਂਦਾ ਗਾ, ਉਹ ਦੇਖਦਾ ਗਾ, ਉਹਦਾ ਨਿਗਾਹ ਜਾਂਦੀ ਹੈਗੀ ਚਾਰੇ ਪਾਸੇ ਹੱਦਾਂ 'ਤੇ, ਬਾਰਡਰਸ 'ਤੇ। ਤਾਂ ਬਾਰਡਰਸ 'ਤੇ ਜਦੋਂ ਨਿਗਾਹ ਜਾਂਦੀ ਹੈਗੀ, ਬਾਰਡਰਸ ਬਾਰੇ ਸੋਚਦਾ, ਤਾਂ ਉਹ ਤਿੱਬਤ ਬਾਰੇ ਸੋਚਦਾ ਵੀ ਯਾਰ ਬੜੇ ਮੇਰੇ ਗੱਲ ਦੀ ਹੱਡੀ ਬਣਿਆ ਹੋਇਆ, ਛੋਟਾ ਜਿਹਾ ਦੇਸ਼ ਹੈਗਾ, ਵੀ ਇਹ ਮੈਨੂੰ ਮੈਂ ਆਪਣੇ ਕਬਜ਼ੇ ਦੇ ਵਿੱਚ ਕਰਾਂ। ਇਹ ਤੋਂ ਬਾਅਦ ਦਲਾਈ ਲਾਮਾ ਬੜੇ ਭਾਸ਼ਣ ਦਿੰਦਾ ਗਾ ਵੀ ਅਸੀਂ ਇਹਦੇ 'ਤੇ ਕਬਜ਼ਾ ਕਰ ਲਾਂਗੇ, ਅਸੀਂ ਇਹਨੂੰ ਆਪਣੇ ਅੰਦਰ ਨਾਲ ਮਿਲਾ ਲਾਂਗੇ, ਇਹ ਕਰ ਲਾਂਗੇ, ਉਹ ਕਰ ਲਾਂਗੇ। ਤੇ ਆਖਿਰਕਾਰ ਉਹ ਇਹੀ ਕਰਦਾ ਗਾ ਤੇ ਲਗਭਗ 1950 ਦੇ ਵਿੱਚ ਅਕਤੂਬਰ ਦੇ ਵਿੱਚ ਆਪਣੀ ਆਰਮੀ ਭੇਜਦਾ ਗਾ ਤਿੱਬਤ ਦੇ ਵਿੱਚ ਕਬਜ਼ਾ ਕਰਨ ਵਾਸਤੇ। ਤੇ ਇੱਧਰਲੇ ਪਾਸਿਓਂ ਜਿਹੜੀ ਤਿੱਬਤ ਦੀ ਆਰਮੀ, ਉਹਨਾਂ ਨਾਲ ਆਪਸ 'ਚ ਲੜਾਈ ਹੁੰਦੀ ਹੈਗੀ ਤੇ ਜਿਹੜੀ ਚਾਈਨਾ ਦੀ ਆਰਮੀ ਉਹ ਜਿੱਤ ਜਾਂਦੀ ਹੈ ਤੇ ਆਫੀਸ਼ੀਅਲੀ ਕਹਿ ਦਿੰਦਾ ਵੀ ਤਿੱਬਤ ਹੁਣ ਮੇਰਾ ਗਾ। ਤੇ ਦੂਸਰੇ ਪਾਸੇ ਜਿਹੜੀ ਤਿੱਬਤ ਦੀ ਸਰਕਾਰ ਸੀਗੀ, ਉਹ ਦਲਾਈ ਲਾਮਾ ਨੇ ਜਿਹੜੇ ਉਹ 15 ਸਾਲ ਦੇ ਸੀਗੇ ਉਦੋਂ, ਦਲਾਈ ਲਾਮਾ ਕੋਲ ਜਾਂਦੇ ਨੇਗੇ ਤੇ ਕਹਿੰਦੇ ਨੇਗੇ ਵੀ ਤੁਹਾਨੂੰ ਆਫੀਸ਼ੀਅਲੀ ਅਸੀਂ ਹੈੱਡ ਆਫ ਸਟੇਟ ਬਣਾਉਣਾ ਚਾਹੁੰਦੇ ਹੈਗੇ, ਮਤਲਬ ਕਿ ਇੱਕ ਤਰ੍ਹਾਂ ਦਾ ਰਾਜਾ, ਵੀ ਤਿੱਬਤ ਦੇ ਰਾਜਾ, ਕਿਉਂਕਿ ਜਿਹੜੇ ਵੀ ਦਲਾਈ ਲਾਮਾ ਬਣਦਾ ਸੀ ਹੈੱਡ ਆਫ the state ਹੁੰਦਾ ਹੀ ਸੀਗਾ। ਧਰਮ ਦਾ ਵੀ ਸਭ ਤੋਂ ਵੱਡਾ ਗੁਰੂ ਹੁੰਦਾ ਸੀਗਾ ਦੇਸ਼ ਦਾ ਤੇ ਪੋਲੀਟੀਕਲ ਵੀ ਸਭ ਤੋਂ ਵੱਡਾ ਗੁਰੂ ਮੰਨਿਆ ਜਾਂਦਾ ਸੀਗਾ। ਪੋਲੀਟੀਕਲ ਮਤਲਬ ਕਿ ਲੀਡਰ ਸਭ ਤੋਂ ਵੱਡਾ ਮੰਨਿਆ ਜਾਂਦਾ ਸੀਗਾ। ਤਾਂ ਇਸ ਤੋਂ ਬਾਅਦ ਦਲਾਈ ਲਾਮਾ ਜਦੋਂ ਸਹੁੰ ਚੁੱਕ ਲੈਂਦਾ ਵੀ ਠੀਕ ਹੈ, ਮੈਂ ਹੈੱਡ ਆਫ the state ਆ, 15 ਸਾਲ ਦੀ ਉਮਰ ਦੇ ਵਿੱਚ, ਹਲੇ ਉਹਨਾਂ ਦੇ ਲਾਸਟ ਐਗਜ਼ਾਮ ਰਹਿੰਦੇ ਸੀਗੇ। ਉਧਰਲੇ ਪਾਸੇ ਜਦੋਂ ਪੀਸ ਦਾ ਪ੍ਰਸਤਾਵ ਰੱਖਿਆ ਜਾਂਦਾ ਗਾ ਚਾਈਨਾ ਦੇ ਨਾਲ ਤੇ ਚਾਈਨਾ ਮੰਨ ਜਾਂਦਾ ਗਾ। ਚਾਈਨਾ 17 ਸ਼ਰਤਾਂ ਰੱਖਦਾ ਗਾ। 17 ਸ਼ਰਤਾਂ ਮਤਲਬ ਕਿ ਬੁਲਾਏ ਜਾਂਦੇ ਨੇਗੇ। ਇੱਕ ਪਾਸੇ ਤਾਂ ਤਿੱਬਤ ਨੂੰ ਜਿਹੜੇ ਰਿਪਰੈਜ਼ੈਂਟ ਕਰਦੇ ਸੀ ਉਹਨਾਂ ਦੇ ਮੰਤਰੀ ਸੀ, ਇੱਕ ਪਾਸੇ ਚਾਈਨਾ ਨੂੰ ਰਿਪਰੈਜ਼ੈਂਟ ਕਰਨ ਵਾਲੇ ਮੰਤਰੀ ਸੀਗੇ। ਇੱਕ ਕਮਰੇ ਦੇ ਵਿੱਚ ਬਹਿ ਕੇ ਸਾਈਨ ਸੂਨ ਕਰਾਏ ਜਾਂਦੇ ਨੇ। 17 ਸ਼ਰਤਾਂ ਹੁੰਦੀਆਂ ਨੇ ਕਿ ਦਲਾਈ ਲਾਮਾ ਜੀ ਦੇ ਮੁਤਾਬਿਕ ਉਹ ਕਹਿੰਦੇ ਸੀਗੇ ਵੀ ਨਾ ਤਾਂ ਵੀ ਸਾਡੇ ਤਿੱਬਤ ਦੇ ਜਿਹੜੇ ਰਿਪਰੈਜ਼ੈਂਟ ਕਰਦੇ ਸੀ, ਨਾ ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਗਿਆ, ਨਾ ਉਹਨਾਂ ਨੂੰ ਬੋਲਣ ਦਿੱਤਾ, ਨਾ ਉਹਨਾਂ ਨੂੰ ਕੋਈ ਰਾਏ ਦਿੱਤੀ, ਬਸ ਗਏ, ਉਹਨਾਂ ਨੇ ਧੱਕੇ ਨਾਲ ਸਾਈਨ ਕਰਵਾ ਕੇ ਮੋੜਤਾ। ਅਸਲ ਦੇ ਵਿੱਚ ਉਹ ਕੰਟਰੈਕਟ ਦੇ ਵਿੱਚ ਇਹ ਸੀਗਾ ਵੀ ਤਿੱਬਤ ਹੁਣ ਸਾਡੇ ਅੰਡਰ ਰਹੂਗਾ, ਵੀ ਠੀਕ ਆ, ਵੀ ਕੋਈ ਗੱਲ ਨਹੀਂ, ਵੀ ਜਿਹੜਾ ਤੁਹਾਡਾ ਦਲਾਈ ਲਾਮਾ ਗਾ ਉਹਦੀਆਂ ਪਾਵਰਸ ਨੇ, ਸ਼ਕਤੀਆਂ ਨੇਗੀਆਂ, ਮਤਲਬ ਕਿ ਸਟੇਟ ਚਲਾਉਣ ਦੀ ਸ਼ਕਤੀਆਂ ਨੇ, ਉਹਦੀਆਂ ਬਰਕਰਾਰ ਰਹਿਣਗੀਆਂ, ਉਹਨੂੰ ਕੋਈ ਨਹੀਂ ਛੇੜੂਗਾ, ਉਹਦੀ ਇੱਜ਼ਤ ਵੀ ਬਰਕਰਾਰ ਰਹੂਗੀ ਤੇ ਜਿਹੜੇ ਤੁਹਾਡੇ ਮੱਠ ਨੇਗੇ ਵੀ ਉਹ ਵੀ ਬਰਕਰਾਰ ਰਹਿਣਗੇ, ਉਹਨਾਂ ਦੀ ਇੱਜ਼ਤ, ਅਸੀਂ ਕਿਸੇ ਨੂੰ ਕੁਛ ਨਹੀਂ ਕਹਾਂਗੇ, ਬਸ ਤਿੱਬਤ ਸਾਡਾ ਗਾ। ਚਲੋ ਇਹਨਾਂ ਦਾ ਸਾਮਰਾਜ ਇੱਕ ਤਰ੍ਹਾਂ ਦਾ ਤਿੱਬਤ ਉਹਨਾਂ ਦੇ ਹੱਥ 'ਚ ਪਰੋਸ ਹੀ ਦਿੱਤਾ ਸੀਗਾ ਜਦੋਂ, ਤਾਂ ਉਹ ਆਪਸ ਦੇ ਵਿੱਚ ਚੱਲੀ ਜਾਂਦਾ ਰਹਿੰਦਾ ਗਾ ਵਧੀਆ। ਤੇ ਹੌਲੀ ਹੌਲੀ ਚਾਈਨਾ ਆਪਣੇ ਵਾਅਦਿਆਂ ਤੋਂ ਮੁੱਕਰਨ ਲੱਗ ਜਾਂਦਾ। ਚਾਈਨਾ ਇੱਕ ਤਰ੍ਹਾਂ ਦਾ ਕਬਜ਼ਾ ਕਰਨ ਬਾਰੇ ਸੋਚਦਾ। ਉਹ ਸੋਚਦਾ ਵੀ ਯਾਰ ਨਹੀਂ, ਵੀ ਕਿਵੇਂ ਨਾ ਕਿਵੇਂ ਦਲਾਈ ਲਾਮਾ ਨੂੰ ਸਾਈਡ 'ਤੇ ਹਟਾਈਏ, ਅਸੀਂ ਪੂਰਨ ਤੌਰ 'ਤੇ ਕਬਜ਼ਾ ਕਰੀਏ, ਵੀ ਐਂ ਕਿਵੇਂ ਉਹਦੀ ਤਿੱਬਤ ਦੇ ਵਿੱਚ ਚੱਲਦੀ ਹੈ ਵੀ ਰਾਜੇ ਤਾਂ ਅਸੀਂ ਆਂਗੇ, ਵੀ ਆਉਂਦਾ ਤਿੱਬਤ ਸਾਡੇ ਅੰਡਰ ਹੀ ਹੈਗਾ। ਇਹ ਤੋਂ ਬਾਅਦ ਤਿੱਬਤ ਦੇ 1900 ਲਗਭਗ 59 ਦੇ ਵਿੱਚ, 1959 ਦੇ ਵਿੱਚ ਜਿਹੜਾ ਦਲਾਈ ਲਾਮਾ ਦਾ ਫਾਈਨਲ ਐਗਜ਼ਾਮ ਸੀਗਾ, ਫਾਈਨਲ ਟੈਸਟ ਸੀ ਦਲਾਈ ਲਾਮਾ ਬਣਨ ਦਾ, ਉਹ ਵੀ ਪੂਰਾ ਕਰ ਲੈਂਦਾ ਵਧੀਆ, ਪੂਰੇ ਵਧੀਆ ਆਸਾਨੀ ਤਰੀਕੇ ਦੇ ਨਾਲ ਪਾਰ ਕਰ ਜਾਂਦਾ ਗਾ। ਮਤਲਬ ਕਿ ਅਫੀਸ਼ੀਅਲੀ ਦਲਾਈ ਲਾਮਾ ਹੁਣ ਉਹ ਬਣ ਜਾਂਦਾ ਗਾ। ਦਲਾਈ ਲਾਮਾ ਬਣਨ ਤੋਂ ਬਾਅਦ ਲੋਕ ਆਉਂਦੇ ਨੇ, ਭੀੜ ਆਉਂਦੀ ਇਕੱਠੀ ਹੋ ਕੇ। ਅਸਲ ਦੇ ਵਿੱਚ ਨਾ ਦਲਾਈ ਲਾਮਾ ਨੂੰ ਚਾਈਨਾ ਨੇ ਇੱਕ ਚਿੱਠੀ ਲਿਖੀ ਸੀਗੀ ਵੀ ਤੁਸੀਂ ਸਾਡੇ ਆਰਮੀ ਦੇ ਕੈਂਪ ਦੇ ਵਿੱਚ ਆਓ, ਪਰ ਇਕੱਲੇ ਆਓ, ਅਸੀਂ ਤੁਹਾਨੂੰ ਦਾਵਤ ਦੇਣਾ ਚਾਹੁੰਦੇ ਹਾਂ, ਕੁਛ ਨਾ ਕੁਛ ਇੱਦਾਂ ਬਹਾਨੇ ਲਾ ਕੇ ਨਾ। ਅਤੇ ਲੋਕ ਕਹਿੰਦੇ ਨੇ ਕਿ ਵੀ ਤੁਸੀਂ ਪਲੀਜ਼ ਕਿਰਪਾ ਕਰਕੇ ਨਾ ਜਾਓ, ਵੀ ਚਾਈਨਾ ਤੁਹਾਨੂੰ ਮਾਰਨ ਨੂੰ ਫਿਰਦਾ ਗਾ। ਅਤੇ ਚਲੋ ਦਲਾਈ ਲਾਮਾ ਮੰਨ ਲੈਂਦੇ ਨੇ ਉਹਨਾਂ ਦੀ ਗੱਲ ਆਮ ਪਬਲਿਕ ਦੀ, ਵੀ ਅਸੀਂ ਨਹੀਂ ਜਾਂਦੇ ਹੈਗੇ, ਵੀ ਹੁਣ ਸਾਰਿਆਂ ਨੂੰ ਪਤਾ ਸੀਗਾ ਚਾਈਨਾ ਦੀ ਕੀ ਅੰਦਰੋਂ ਕੀ ਚੱਲ ਰਿਹਾ ਹੈਗਾ। ਇਹਦੇ ਬਾਰੇ ਚਾਈਨਾ ਕੀ ਕਰਦਾ ਗਾ? ਚਾਈਨਾ ਨੂੰ ਜਦੋਂ ਪਤਾ ਲੱਗਦਾ ਵੀ ਹੁਣ ਆਉਂਦੇ ਨਹੀਂ ਹੈਗੇ, ਚਾਈਨਾ ਆਪਣੀ ਆਰਮੀ ਉਹਨਾਂ ਦੇ ਮਹਿਲ 'ਚ ਹੀ ਭੇਜ ਦਿੰਦੇ ਆ ਦਲਾਈ ਲਾਮਾ ਦੇ। ਦਲਾਈ ਲਾਮਾ ਉੱਥੋਂ ਕਿਸੇ ਆਰਮੀ ਵਾਲੇ ਦੇ ਕੱਪੜੇ ਪਾ ਕੇ ਉੱਥੋਂ ਬਾਹਰ ਆਉਂਦੇ ਨੇਗੇ। ਬਾਹਰ ਆ ਕੇ ਉਹ ਹਿਮਾਲਿਆ ਪਾਰ ਕਰਕੇ 15 ਦਿਨਾਂ ਦੇ ਵਿੱਚ ਪੈਦਲ ਚੱਲ ਕੇ ਇੰਡੀਆ ਆ ਜਾਂਦੇ ਨੇਗੇ। ਇੰਡੀਆ ਦੇ ਵਿੱਚ ਆ ਕੇ ਆਪਣਾ ਉਹ ਅਸਾਈਲਮ ਲਾਉਂਦੇ ਨੇਗੇ ਅਤੇ ਇੱਥੇ ਰਹਿਣਾ ਸਟਾਰਟ ਕਰ ਦਿੰਦੇ ਨੇ। ਦੂਸਰੇ ਪਾਸੇ ਹੁਣ ਆਪਾਂ ਦੇਖੀਏ, ਸਾਰਾ ਤਿੱਬਤ ਉਹਨਾਂ ਦੇ ਕਬਜ਼ੇ ਦੇ ਵਿੱਚ ਆ ਗਿਆ ਸੀਗਾ ਚਾਈਨਾ ਦੇ। ਹੁਣ ਦੇਖੀਏ ਵੀ ਚੰਗਾ ਭਲਾ ਤਿੱਬਤੀ ਚਾਹੁੰਦੇ ਸੀ ਉਹ, ਤਿੱਬਤ ਆਈ ਗਿਆ, ਵੀ ਫੇਰ ਕਿਉਂ ਉਹ ਦਲਾਈ ਲਾਮਾ ਦੇ ਪਿੱਛੇ ਪਏ ਨੇਗੇ? ਅਸਲ ਦੇ ਵਿੱਚ ਦਲਾਈ ਲਾਮਾ ਦੇ ਪਿੱਛੇ ਪੈਣ ਦਾ ਮੇਨ ਕਾਰਨ ਸੀਗਾ ਇੱਜ਼ਤ, ਕਿਉਂਕਿ ਤਿੱਬਤ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਵੀ ਦਲਾਈ ਲਾਮਾ ਦੀ ਉਨੀ ਹੀ ਰਿਸਪੈਕਟ ਮੰਨੀ ਜਾਂਦੀ ਹੈ ਜਿੰਨੀ ਪਹਿਲਾਂ ਸੀਗੀ। ਚਾਈਨਾ ਦਾ ਚਾਹੇ ਕੋਈ ਮਰਜ਼ੀ ਹੋਵੇ ਯਾਰ, ਇਹਨਾਂ ਦਾ ਡਿਕਟੇਟਰ ਹੋਵੇ, ਕੋਈ ਮਰਜ਼ੀ ਹੋਵੇ, ਪ੍ਰੈਜ਼ੀਡੈਂਟ ਹੋਵੇ, ਪ੍ਰਾਈਮ ਮਿਨਿਸਟਰ ਹੋਵੇ, ਕੋਈ ਵੀ ਹੋਵੇ, ਪਰ ਜਿੰਨੀ ਇੱਜ਼ਤ ਤਿੱਬਤ ਵਾਲੇ ਦਲਾਈ ਲਾਮਾ ਦੀ ਕਰਦੇ ਨੇ ਉਨੀ ਕਿਸੇ ਦੀ ਵੀ ਨਹੀਂ ਕਰਦੇ। ਇਹੀ ਗੱਲ ਮਾਓ ਦੀ ਅੱਖ ਦੇ ਵਿੱਚ ਰੜਕਦੀ ਸੀਗੀ। ਇਸੇ ਕਰਕੇ ਜਦੋਂ ਚਾਈਨਾ ਨੇ ਇੰਡੀਆ ਦੇ ਉੱਤੇ ਹਮਲਾ ਕੀਤਾ ਤਾਂ ਬਾਕੀ ਹੋਰ ਵੀ ਕਈ ਕਾਰਨ ਸੀਗੇ, ਉਹਨਾਂ ਦੇ ਵਿੱਚੋਂ ਇੱਕ ਕਾਰਨ ਦਲਾਈ ਲਾਮਾ ਵੀ ਸੀਗਾ, ਇੰਡੀਆ ਦੇ ਉੱਤੇ ਹਮਲਾ ਕਰਨ ਦਾ ਕਾਰਨ ਸੀ ਜਿਹੜਾ।